ਭਿਆਨਕ ਟੱਕਰ ਹੋਈ ਆ। ਉੱਤਰ ਪ੍ਰਦੇਸ਼ ਦੀ ਬੱਸ ਨੂੰ ਪਿੱਛੋਂ ਸਲੀਪਰ ਬੱਸ ਨੇ ਭਿਆਨਕ ਟੱਕਰ ਮਾਰੀ ਆ, ਜਿਸ ਤੋਂ ਬਾਅਦ ਕਿ ਜਿਹੜੀ ਉੱਤਰ ਪ੍ਰਦੇਸ਼ ਰੋਡਵੇਜ਼ ਦੀ ਬੱਸ ਆ ਫਲਾਈਓਵਰ ਤੋਂ ਲਟਕਦੀ ਹੋਈ ਨਜ਼ਰ ਆਉਂਦੀ ਹੈ, ਜਿਸ ਦੇ ਵਿੱਚ ਕਿ ਹਾਲਾਂਕਿ ਮੌਕੇ ਤੇ ਬਚਾਅ ਰਹਿ ਗਿਆ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਮਾਲੀ ਨੁਕਸਾਨ ਵੱਡੇ ਪੱਧਰ ਤੇ ਹੋਇਆ, ਜਿਸ ਦੇ ਵਿੱਚ ਕਿ ਜਿਹੜੀ ਅੰਮ੍ਰਿਤਸਰ ਤੋਂ ਅੰਬਾਲਾ ਜਾ ਰਹੀ ਸੀ ਉੱਤਰ ਪ੍ਰਦੇਸ਼ ਰੋਡਵੇਜ਼ ਦੀ ਜਿਹੜੀ ਬੱਸ ਆ, ਉਹ ਅੰਮ੍ਰਿਤਸਰ ਤੋਂ ਅੰਬਾਲਾ ਜਾ ਰਹੀ ਸੀ, ਤਾਂ ਜਦੋਂ ਜਲੰਧਰ ਤੋਂ ਲੁਧਿਆਣਾ ਰੋਡ ਤੇ ਆਉਂਦੀ ਹੈ ਤਾਂ ਅੰਬੇਦਕਰ ਚੌਂਕ ਦੇ ਐਨ ਸਾਹਮਣੇ ਆ ਕੇ ਉਸ ਨੂੰ ਪਿੱਛੋਂ ਇੱਕ ਸਲੀਪਰ ਬੱਸ ਦੁਆਰਾ ਟੱਕਰ ਮਾਰ ਦਿੱਤੀ ਜਾਂਦੀ ਹੈ। ਟੱਕਰ ਇੰਨੀ ਭਿਆਨਕ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਕਿ ਜਿਹੜੀ ਯੂਪੀ ਰੋਡਵੇਜ਼ ਦੀ, ਉੱਤਰ ਪ੍ਰਦੇਸ਼ ਰੋਡਵੇਜ਼ ਦੀ ਬੱਸ ਆ ਫਲਾਈਓਵਰ ਤੋਂ ਲਟਕਦੀ ਹੋਈ ਨਜ਼ਰ ਆਉਂਦੀ ਹੈ, ਜਿਸ ਤੋਂ ਬਾਅਦ ਕਿ ਮੌਕੇ ਤੇ ਜਿਹੜੇ ਉਸ ਯੂਪੀ ਰੋਡਵੇਜ਼ ਬੱਸ ਦੇ ਵਿੱਚ 4 ਤੋਂ 5 ਸਵਾਰੀਆਂ ਮੌਜੂਦ ਹੁੰਦੀਆਂ ਨੇ। ਹਾਲਾਂਕਿ ਜਿਹੜੀਆਂ ਸਵਾਰੀਆਂ ਦਾ ਬਚਾਅ ਰਹਿ ਚੁੱਕਿਆ, ਫਲਾਈਓਵਰ ਤੋਂ ਬੱਸ ਗਿਰੀ ਨਹੀਂ ਬਲਕਿ ਲਟਕਦੀ ਰਹਿ ਗਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਸੰਘਣੀ ਧੁੰਦ ਕਾਰਨ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਵੱਡੇ ਪੱਧਰ ਤੇ ਜਿਹੜੇ ਹਾਦਸੇ ਵੀ ਵਾਪਰਦੇ ਹਨ। ਅੱਜ ਵੱਡਾ ਹਾਦਸਾ ਵਾਪਰਿਆ, ਜਲੰਧਰ ਤੋਂ ਲੁਧਿਆਣਾ ਰੋਡ ਤੇ ਦੋ ਬੱਸਾਂ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਕਿ ਸਲੀਪਰ ਬੱਸ ਦੇ ਵੱਲੋਂ ਉੱਤਰ ਪ੍ਰਦੇਸ਼ ਰੋਡਵੇਜ਼ ਦੀ ਬੱਸ ਨੂੰ ਪਿੱਛੋਂ ਟੱਕਰ ਮਾਰੀ ਗਈ ਹੈ, ਜਿਸ ਤੋਂ ਬਾਅਦ ਕਿ ਉੱਤਰ ਪ੍ਰਦੇਸ਼ ਜਿਹੜੀ ਰੋਡਵੇਜ਼ ਦੀ ਬੱਸ ਆ ਫਲਾਈਓਵਰ ਤੋਂ ਲਟਕਦੀ ਹੋਈ ਨਜ਼ਰ ਆਈ ਆ। ਮੌਕੇ ਤੇ ਸਲੀਪਰ ਬੱਸ ਦਾ ਜਿਹੜਾ ਡਰਾਈਵਰ ਆ ਮੌਕੇ ਤੋਂ ਫਰਾਰ ਹੋ ਚੁੱਕਿਆ ਤੇ ਉਧਰਲੇ ਪਾਸੇ ਜਿਹੜਾ ਪ੍ਰਸ਼ਾਸਨ ਆ ਉਹ ਵੀ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਗਿਆ, ਜਿਹੜੀ ਸਾਰੀ ਜਾਂਚ ਆ ਉਹ ਵੀ ਕੀਤੀ ਗਈ ਆ। ਐਸਐਸਐਫ ਜੋ ਸੜਕ ਸੁਰੱਖਿਆ ਫੋਰਸ ਬਣਾਈ ਗਿਆ, ਜੇਕਰ ਕੋਈ ਵੀ ਸੜਕ ਦੇ ਉੱਪਰ, ਹਾਈਵੇ ਦੇ ਉੱਪਰ ਹਾਦਸਾ ਵਾਪਰਦਾ ਤੇ ਮੌਕੇ ਤੇ ਜੋ ਕਹਿ ਦਈਏ ਕਿ ਮੁੱਢਲੀ ਸਹਾਇਤਾ ਦੇਣ ਦੇ ਲਈ ਜਾਂ ਫਿਰ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਦੇ ਲਈ ਜਾਂ ਫਿਰ ਮੁੱਢਲੀ ਜੋ ਘਟਨਾ ਦਾ ਜਾਇਜ਼ਾ ਲੈਣ ਦੇ ਲਈ ਸੜਕ ਸੁਰੱਖਿਆ ਫੋਰਸ ਬਣਾਈ ਗਈ। ਸੜਕ ਸੁਰੱਖਿਆ ਫੋਰਸ ਵੀ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਚੁੱਕੀ ਹੈ, ਜਿਨ੍ਹਾਂ ਦੇ ਵੱਲੋਂ ਕਿ ਜਾਂਚ ਕੀਤੀ ਜਾ ਰਹੀ ਹੈ। ਜਿਹੜੇ ਕਿ ਜਿਨ੍ਹਾਂ ਨੂੰ ਹਲਕੀਆਂ ਫੁਲਕੀਆਂ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਵੀ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਰਿਹਾ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿੱਥੇ ਸੰਘਣੀ ਧੁੰਦ ਪੂਰੇ ਪੰਜਾਬ ਦੇ ਵਿੱਚ ਪੈ ਰਹੀ ਹੈ, ਤਾਂ ਉਸ ਵਕਤ ਅੱਜ ਅੰਮ੍ਰਿਤਸਰ ਤੋਂ ਅੰਬਾਲਾ ਜਾ ਰਹੀ ਇੱਕ ਯੂਪੀ ਰੋਡਵੇਜ਼ ਦੀ ਬੱਸ ਨੂੰ ਪ੍ਰਾਈਵੇਟ ਸਲੀਪਰ ਬੱਸ ਦੇ ਵੱਲੋਂ ਪਿੱਛੋਂ ਆ ਕੇ ਭਿਆਨਕ ਟੱਕਰ ਮਾਰੀ ਜਾਂਦੀ ਹੈ। ਟੱਕਰ ਅੰਬੇਦਕਰ ਚੌਂਕ ਦੇ ਬਿਲਕੁਲ ਉੱਪਰ ਆ ਕੇ ਫਲਾਈਓਵਰ ਤੇ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਕਿ ਜਿਹੜੀ ਉੱਤਰ ਪ੍ਰਦੇਸ਼ ਰੋਡਵੇਜ਼ ਦੀ ਬੱਸ ਆ ਉਹ ਫਲਾਈਓਵਰ ਤੋਂ ਲਟਕਦੀ ਹੋਈ ਨਜ਼ਰ ਆ ਜਾਂਦੀ ਹੈ, ਜਿਸ ਤੋਂ ਬਾਅਦ ਕਿ ਮੌਕੇ ਤੇ ਚੀਕ ਚਿਹਾੜਾ ਪੈ ਜਾਂਦਾ, ਸਵਾਰੀਆਂ ਦੁਆਰਾ ਚੀਕ ਚਿਹਾੜਾ ਪਾ ਦਿੱਤਾ ਜਾਂਦਾ। ਮੌਕੇ ਤੇ ਆਸ-ਪਾਸ ਦੇ ਲੋਕਾਂ ਦੁਆਰਾ ਇਕੱਠੇ ਹੋ ਕੇ ਸਵਾਰੀਆਂ ਨੂੰ ਬਾਹਰ ਕੱਢਿਆ ਜਾਂਦਾ, ਪਰ ਮੌਕੇ ਤੋਂ ਜਿਹੜੀ ਸਲੀਪਰ ਪ੍ਰਾਈਵੇਟ ਬੱਸ ਸੀ ਉਸ ਦਾ ਡਰਾਈਵਰ ਫਰਾਰ ਹੋ ਚੁੱਕਿਆ ਤੇ ਉਧਰਲੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਘਟਨਾ ਦਾ ਜਾਇਜ਼ਾ ਲੈਣ ਪਹੁੰਚ ਚੁੱਕਿਆ ਹੈ।
ਭਾਈ ਸਾਹਿਬ, ਕੀ ਨਾਮ ਹੈ, ਕੀ ਗੱਲਬਾਤ ਹੋਈ ਤੁਹਾਡੀ?
सर, नाम बरकम सिंह है।
ਹਾਂਜੀ।
और अमृतसर से अम्बाले के लिए आ रहे थे।
ਕੀ ਬਾਤ, ਠੀਕ ਹੈ ਜੀ।
तो गाड़ी आहिस्ता आहिस्ता थी, लगभग 10-15 की स्पीड होगी।
ਠੀਕ ਹੈ।
और पीछे से स्लीपर वाले ने आगे स्पीड में गाड़ी पीछे से ठोक दी।
ਓਕੇ ਜੀ।
हाँ जी सर।
ओके, कितने यात्री थे इसमें?
यात्री कितने होंगे? पाँच छः, पाँच, चार पांच यात्री थे।
पाँच छह यात्री। यात्री को कोई दिक्कत नहीं?
यात्री किसी नहीं, किसी को कोई चोट नहीं, बिल्कुल आराम से।
और ड्राइवर जेड़ा उनको?
उसके ड्राइवर का तो पता नहीं सर, वो तो भाग गया।
ਨਹੀਂ ਨਹੀਂ, ਜਿਹੜਾ ਆਪਣਾ ਡਰਾਈਵਰ ਹੈ?
हाँ जी, ड्राइवर को तो चालक परिचालक तो ड्राइवर कंडक्टर को हाँ, हल्की चोट है, हाँ जी।
ਹਲਕੀ ਚੋਟ ਲੱਗੀ ਹੈ ਨਾ? ਓਕੇ ਓਕੇ, ਜਿਹੜਾ ਬੱਸ ਵਾਲਾ ਡਰਾਈਵਰ?
उसका पता नहीं सर, वो तो भाग गया जब।
भागे। इसमें कितने यात्री थे?
इसका नहीं सर, कुछ पता नहीं, इसके बारे में कुछ नहीं कह सकते।
ओके ओके। ए, कितने बजे समा कर?
अभी बस लगभग 10 मिनट पहले।
10 मिनट पहले, ठीक है।
हाँ जी सर।
ਹਾਂਜੀ ਸਰ, ਇੱਕ ਫਿਲੌਰ ਆ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਚੌਂਕ ਦੇ ਉੱਤੇ ਪੁਲ ਪੈਂਦਾ, ਦਮੋਰੀਆ ਪੁਲ, ਉਸ ਦੇ ਉੱਤੇ ਆ ਜਿਹੜਾ ਇੱਕ ਸੜਕੀ ਹਾਦਸਾ ਹੋਇਆ। ਇੱਕ ਬੱਸ ਆ ਜਿਹੜੀ ਬਾਬਾ ਸਾਹਿਬ ਦੀ ਸਟੈਚੂ ਵੱਲ ਨੂੰ ਅੱਧੀ ਪੁਲ ਤੋਂ ਥੱਲੇ ਉਤਰ ਚੁੱਕੀ ਆ ਤੇ ਇੱਕ ਬੱਸ ਨੁਕਸਾਨੀ ਗਈ ਹੈ। ਤੁਸੀਂ ਮੌਕੇ ਤੇ ਪਹੁੰਚੇ ਆ, ਕੀ ਕਹੋਗੇ ਸਰ?
ਦੇਖੋ, 15 ਕੁ ਮਿੰਟ ਪਹਿਲਾਂ ਜਿਹੜਾ ਆ ਨੈਸ਼ਨਲ ਹਾਈਵੇ ਫਿਲੌਰ ਸ਼ਹਿਰ ਦੇ ਉੱਪਰ ਜਿਹੜਾ ਜੀਟੀ ਰੋਡ ਦੇ ਉੱਪਰ ਜਿਹੜਾ ਹੈਗਾ ਦੋ ਬੱਸਾਂ ਜਿਹੜੀਆਂ ਉੱਤਰ ਪ੍ਰਦੇਸ਼ ਦੀਆਂ, ਦੋਨੇ ਬੱਸਾਂ ਉੱਤਰ ਪ੍ਰਦੇਸ਼ ਦੀਆਂ ਸੀ। ਆ ਮੇਰੇ ਸਾਥੀ ਜਿਹੜੇ ਸਵਾਰੀਆਂ ਜਿਹੜੀਆਂ ਖੜੀਆਂ ਆ, ਜਿਹੜੇ ਦਿੱਲੀ ਨੂੰ ਜਾ ਰਹੀਆਂ ਸੀਗੀਆਂ, ਔਰ ਇੱਕ ਬੱਸ ਦੇ ਵਿੱਚ ਲਗਭਗ 20-22 ਸਵਾਰੀਆਂ ਸੀ, ਦੂਸਰੀ ਬੱਸ ਦੇ ਵਿੱਚ ਜਿਹੜੀਆਂ ਸੀ 5 ਕੁ ਸਵਾਰੀਆਂ ਸੀਗੀਆਂ। ਔਰ ਧੁੰਦ ਕਰਕੇ ਜਿਹੜੀ ਇੱਕ ਬੱਸ ਜਿਹੜੀ ਸੀ ਬਹੁਤ ਅੱਗੇ ਸਲੋ ਜਾ ਰਹੀ ਸੀ ਤੇ ਪਿੱਛੋਂ ਜਿਹੜੀ ਬੱਸ ਦੀ ਸਪੀਡ ਬਹੁਤ ਜ਼ਿਆਦਾ ਹੋਣ ਕਰਕੇ ਉਹਨੇ ਪਿੱਛੋਂ ਉਹਨੂੰ ਅਗਲੀ ਬੱਸ ਨੂੰ ਹਿੱਟ ਮਾਰੀ ਆ। ਹਿੱਟ ਮਾਰਨ ਕਰਕੇ ਉਹ ਬੱਸ ਜਿਹੜੀ ਹੈਗੀ ਆ ਪੂਰੀ ਤਰ੍ਹਾਂ ਟਰਨ ਕਰ ਗਈ ਆ ਔਰ ਇੰਨਾ ਬਚਾਅ ਹੋ ਗਿਆ ਕਿ ਬੱਸ ਤੁਸੀਂ ਵੇਖੀ ਹੈਗੀ ਆ, ਉਹ ਅੱਧੀ ਬੱਸ ਜਿਹੜੀ ਹੈਗੀ ਆ ਹਾਈਵੇ ਤੋਂ ਥੱਲੇ ਲਮਕ ਰਹੀ ਆ, ਜਿਹਦੀ ਹਾਈਟ ਘੱਟੋ ਘੱਟ 15 ਕੁ ਫੁੱਟ ਉੱਚੀ ਹੈਗੀ ਆ। ਉਹ ਖੁਦਾ ਦਾ ਵਾਸਤਾ, ਪ੍ਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਾ ਇਹਨਾਂ ਸਵਾਰੀਆਂ ਤੇ ਆ ਸਾਥੀ ਸਾਰੇ ਨੇ, ਔਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਔਰ ਦੇਖੋ ਤੁਸੀਂ ਜਿਹੜੀ ਬੱਸ ਦੀ ਹਾਲਾਤ ਦੇਖ ਕੇ ਇਹ ਦੱਸ ਰਹੇ ਨੇ ਕਿ ਬਹੁਤ ਵੱਡਾ ਹਾਦਸਾ ਸੀ, ਪਰੰਤੂ ਫੇਰ ਵੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋਇਆ ਹੈਗਾ। ਅਸੀਂ ਇਹਨਾਂ ਸਾਥੀਆਂ ਨੂੰ, ਇਹ ਜਿਹੜੇ ਯਾਤਰੀ ਆ ਜਿਨ੍ਹਾਂ ਨਾਲ ਇਹ ਘਟਨਾ ਹੋਈ ਆ, ਅਸੀਂ ਜਿਹੜੇ ਹੈਗੇ ਆ ਆਪਣੀ ਇੱਥੇ ਪ੍ਰਸ਼ਾਸਨ ਦੀਆਂ ਟੀਮਾਂ ਲਾ ਕੇ ਜਿਹੜਾ ਹੈਗਾ ਜੇ ਕਿਸੇ ਨੂੰ ਫਸਟ ਏਡ ਦੀ ਜ਼ਰੂਰਤ ਆ, ਕਿਸੇ ਨੂੰ ਚਾਹ ਪਾਣੀ ਦੀ ਜ਼ਰੂਰਤ ਆ ਜਾਂ ਕਿਤੇ ਜਾਣਾ ਆ, ਤਾਂ ਅਸੀਂ ਇਹਨਾਂ ਨੂੰ ਗੱਡੀਆਂ ਵੀ ਕਹਿ ਰਹੇ ਹਾਂ ਤੇ ਗੱਡੀਆਂ ਅਸੀਂ ਪ੍ਰੋਵਾਈਡ ਕਰ ਦਿੰਦੇ ਹੈਗੇ ਆ। ਸੋ ਇਹ ਐਕਸੀਡੈਂਟ ਜਿਹੜਾ ਹੋਇਆ ਹੈਗਾ ਆ, ਇਹਦੇ ਨਾਲ ਫੇਰ ਵੀ ਕੁਦਰਤੀ ਬਚਾਅ ਹੋਇਆ। ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਕੱਲ੍ਹ ਅਪੀਲ ਕਰਦਾ ਕਿ ਧੁੰਦਾਂ ਬਹੁਤ ਜ਼ਿਆਦਾ ਆ, ਮੌਸਮ ਨੇ ਜਿਹੜੀ ਹੈਗੀ ਆ ਬਹੁਤ ਕਰਵਟ ਬਦਲੀ ਆ, ਤੇ ਆਪਾਂ ਬਹੁਤ ਹੀ ਪ੍ਰੀਕਾਸ਼ਨ ਦੇ ਨਾਲ ਜਿਹੜਾ ਹੈਗਾ ਚੱਲੀਏ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। ਧੰਨਵਾਦ ਜੀ।
ਭਾਜੀ, ਕੀ ਗੱਲਬਾਤ ਹੋਈ ਹੈ? ਤੁਸੀਂ ਪੈਟਰੋਲਿੰਗ ਪਾਰਟੀ ਵੱਲੋਂ ਪਹੁੰਚੇ, ਕੀ ਲੱਗਦਾ?
ਭਾਜੀ, ਧੁੰਦ ਜ਼ਿਆਦਾ ਹੋਣ ਕਰ ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਸਤਲੁਜ ਬ੍ਰਿਜ ਤੋਂ ਚਚਰਾੜੀ ਤੱਕ ਸਾਡਾ ਰੂਟ ਆ।
ਕੀ ਨਾਂ ਤੁਹਾਡਾ?
ਧੁੰਦ ਜ਼ਿਆਦਾ ਹੋਣ ਕਾਰਨ ਇਹ ਹਾਦਸਾ ਵਾਪਰਿਆ। ਸਵਾਰੀਆਂ ਦਾ ਬਚਾਅ ਇਹਦੇ ਵਿੱਚ। ਦੋ ਬੱਸਾਂ ਸੀਗੀਆਂ, ਜਿਹੜੀ ਕਿ ਪਿੱਛੋਂ ਇੱਕ ਬੱਸ ਨੇ ਹਿੱਟ ਕਰ ਦਿੱਤਾ ਉਹਨੂੰ ਤੇ ਸਵਾਰੀਆਂ ਦਾ ਬਚਾਅ ਬਿਲਕੁਲ, ਤੇ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਹੁਣ ਰੋਡ ਕਲੀਅਰ।
ਤੁਸੀਂ ਦੇਖ ਸਕਦੇ ਤਸਵੀਰਾਂ ਰਾਹੀਂ ਫਲਾਈਓਵਰ ਤੋਂ ਅੱਧੀ ਬੱਸ ਉਤਰੀ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਇਹ ਤਾਂ ਹੁਣ ਨੁਕਸਾਨ ਹੋ ਗਿਆ ਜੀ ਇਹਨਾਂ ਦਾ, ਗੱਡੀਆਂ ਵਿੱਚ ਪਿੱਛੋਂ ਵੱਜ ਗਈ ਆ। ਗੱਡੀ ਓਵਰ ਕੰਟਰੋਲ ਹੋਣ ਕਰਕੇ ਬਚਾਅ ਹੋ ਗਿਆ ਵੀ ਥੱਲੇ ਨਹੀਂ ਪੁਲ ਤੇ ਉਤਰ ਗਈ ਇਹ। ਅਸੀਂ ਹੁਣ ਹੈਡਰੇ ਦੀ ਮਦਦ ਦੇ ਨਾਲ ਇਹਨੂੰ ਸਾਈਡ ਤੇ ਕਰਾ ਕੇ ਤੇ ਟ੍ਰੈਫਿਕ ਚਾਲੂ ਕਰਵਾ ਰਹੇ ਹਾਂ।